ਭਗਵੰਤ ਤੇ ਤੇ ਕੇਜਰੀਵਾਲ ਤੇ ਜੇ ਰਹਿੰਦੀ। ਮੇਰੀ ਅਪੀਲ ਹੈ ਪੁਲਿਸ ਨੂੰ ਕਿ ਜਲਦੀ ਦੇ ਵਿੱਚ ਇਹਨਾਂ ਤੇ ਵੀ FIR ਦੋਨਾਂ ਤੇ ਦਰਜ ਕਰੋ।
ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ।
ਟੋਟਲ ਪਰਸੈਪਸ਼ਨ ਦੀ ਬੈਟਲ ਕਰਨੀ ਹੈ, ਕਰਨਾ ਥੱਲੇ ਕੁਝ ਵੀ ਨਹੀਂ, ਤੇ ਇਹਨਾਂ ਤੇ ਵੀ ਰੇਡ ਹੋਣਾ ਚੰਗੀ ਹੈ।
ਔਰ ਭਾਜਪਾ ਤੇ ਬਾਜਵਾ ਹੁਣ ਐ ਜਮਾਂ ਇੱਕ ਮੁੱਠ ਹੋਏ ਖੜੇ ਨੇ ਜੀ, ਸਾਰਾ ਪੰਜਾਬ ਸਮਝੀ ਖੜਾ ਹੈ।
ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤ ਉੱਤੇ ਚੰਡੀਗੜ੍ਹ ਸਾਈਬਰ ਕ੍ਰਾਈਮ ਪੁਲਿਸ ਨੇ ਪੰਜਾਬ ਦੇ ਦੋ ਕੈਬਨਿਟ ਮੰਤਰੀਆਂ Aman Arora ਅਤੇ ਹਰਪਾਲ ਚੀਮਾ ਦੇ ਵਿਰੁੱਧ ਵੀਡੀਓ ਦੇ ਨਾਲ ਛੇੜਛਾੜ ਕਰਨ ਅਤੇ ਇਸ ਨੂੰ ਚਲਾਉਣ ਦੇ ਆਰੋਪ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਬਾਜਵਾ ਨੇ ਕਿਹਾ ਕਿ ਚੰਡੀਗੜ੍ਹ ਸਾਈਬਰ ਸੈੱਲ ਨੇ ਦੋਵਾਂ ਕੈਬਨਿਟ ਮੰਤਰੀਆਂ ਦੇ ਵਿਰੁੱਧ ਧਾਰਾ 336(4) ਭਾਰਤੀ ਨਿਆਂ ਸੰਹਿਤਾ ਅਤੇ 356 ਅਤੇ BNS 61(2) ਤਹਿਤ ਮਾਮਲਾ ਦਰਜ ਕੀਤਾ ਹੈ। ਪ੍ਰਤਾਪ ਸਿੰਘ ਬਾਜਵਾ ਨੇ ਚੰਡੀਗੜ੍ਹ ਪੁਲਿਸ ਨੂੰ ਦਿੱਤੇ ਆਪਣੇ ਬਿਆਨ ਦੇ ਵਿੱਚ ਆਰੋਪ ਲਗਾਇਆ ਸੀ ਕਿ ਆਪ ਆਗੂਆਂ ਅਤੇ ਉਹਨਾਂ ਦੇ ਕਾਰਕੁਨਾਂ ਨੇ ਉਹਨਾਂ ਦੀ ਵੀਡੀਓ ਨੂੰ ਗਲਤ ਸੰਦਰਭ ਦੇ ਵਿੱਚ ਐਡਿਟ ਕਰਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ, ਜਿਸ ਦੇ ਨਾਲ ਉਹਨਾਂ ਦੀ ਛਵੀ ਨੂੰ ਨੁਕਸਾਨ ਪਹੁੰਚਿਆ ਅਤੇ ਉਹਨਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਰਚੀ ਗਈ। ਉਹਨਾਂ ਦੱਸਿਆ ਕਿ ਉਹ ਵਿਰੋਧੀ ਧਿਰ ਦੇ ਆਗੂ ਹੋਣ ਦੇ ਨਾਤੇ ਸੰਵਿਧਾਨਕ ਅਹੁਦੇ ਤੇ ਨੇ ਅਤੇ ਪੱਤਰਕਾਰਾਂ ਨੂੰ ਉਹਨਾਂ ਵੱਲੋਂ ਦਿੱਤੇ ਗਏ ਬਿਆਨਾਂ ਵਾਲੀ ਵੀਡੀਓ ਦੇ ਵਿੱਚ ਹੇਰਾਫੇਰੀ ਕਰ ਜਾਲਸਾਜ਼ੀ ਕੀਤੀ ਗਈ ਹੈ।
Aman Arora ਤੇ ਹਰਪਾਲ ਚੀਮੇ ਤੇ FIR ਹੋ ਗਈ ਹੈ, ਭਗਵੰਤ ਤੇ ਤੇ ਕੇਜਰੀਵਾਲ ਤੇ ਜੇ ਰਹਿੰਦੀ। ਮੇਰੀ ਅਪੀਲ ਹੈ ਪੁਲਿਸ ਨੂੰ ਕਿ ਜਲਦੀ ਦੇ ਵਿੱਚ ਇਹਨਾਂ ਤੇ ਵੀ FIR ਦੋਨਾਂ ਤੇ ਦਰਜ ਕਰੋ। ਰੇਡ ਰੂਟ ਦਾ ਕੰਮ ਤੇ ਉਹਨਾਂ ਦਾ, ਇਹ ਲੋਕਾਂ ਨੂੰ ਰੇਡ ਕਰਦੇ, ਪਹਿਲੀ ਵਾਰ ਇਹਨਾਂ ਤੇ ਰੇਡ ਹੋਣ ਲੱਗੀ ਹੈ। ਅਸੀਂ ਤੇ ਰੇਡ ਨੂੰ welcome ਹੀ ਕਰਾਂਗੇ ਜੀ। ਜਦੋਂ ਫਰਜ਼ੀ ਵੀਡੀਓ ਚਲਾਣੀਆਂ ਨੇ, ਝੂਠੀ ਪਰਸੈਪਸ਼ਨ ਬਿਲਟ ਕਰਨੀ ਹੈ, ਵਿਧਾਨ ਸਭਾ ਨੂੰ ਸਟੇਜ ਬਣਾਉਣਾ ਹੈ ਔਰ ਟੋਟਲ ਪਰਸੈਪਸ਼ਨ ਦੀ ਬੈਟਲ ਕਰਨੀ ਹੈ, ਕਰਨਾ ਥੱਲੇ ਕੁਝ ਵੀ ਨਹੀਂ, ਤੇ ਇਹਨਾਂ ਤੇ ਵੀ ਰੇਡ ਹੋਣਾ ਚੰਗੀ ਹੈ। ਇਹ ਵੇਖਣਾ ਚਾਹੀਦਾ ਕਿ ਇਹਨਾਂ ਦੀ ਸੋਸ਼ਲ ਮੀਡੀਆ ਹੈਂਡਲ ਜਿਹੜੇ ਮਿਸਯੂਜ਼ ਹੁੰਦੇ ਨੇ, ਜਿੰਨੇ ਫਰਜ਼ੀ ਪੇਜ ਚਲਾ ਰਹੇ ਨੇ, ਇਹਨਾਂ ਦੀ ਟ੍ਰੋਲਿੰਗ ਟੀਮ ਜਿਹੜੀ ਹੈ, they should all be put in.
ਇਸ FIR ਨੂੰ ਲੈ ਕੇ ਮੰਤਰੀ Aman Arora ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬੋਲਦੇ ਹੋਏ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਸਾਡੇ ਖਿਲਾਫ ਜੋ FIR ਦਰਜ ਕੀਤੀ ਗਈ ਹੈ, ਉਹ ਭਾਜਪਾ ਦੇ ਨਾਲ ਉਹਨਾਂ ਦੇ ਸੌਦੇ ਦਾ ਨਤੀਜਾ ਹੈ। ਇਹ ਉਸੇ ਐਪੀਸੋਡ ਦੇ ਵਿੱਚ ਹੋਇਆ ਸੀ, ਅਜੇ 36 ਪਰਚੇ ਹੋਰ ਕਰਵਾ ਲਓ।
ਤੁਹਾਨੂੰ ਮੈਂ ਅੰਦਰਲੀ ਗੱਲ ਦੱਸ ਦਿੰਦਾ। ਅੰਦਰਲੀ ਗੱਲ ਇਹ ਹੈ ਵੀ ਜਿਹੜਾ ਚੀਮਾ ਸਾਹਿਬ ਕਹਿ ਕੇ ਹਟੇ ਨੇ ਵੀ ਭਾਜਪਾ ਤੇ ਕਾਂਗਰਸ ਦਾ ਪ੍ਰੇਮ ਹੈ ਜਿਹੜਾ, ਇਹ ਬਾਜਵਾ ਤੇ ਭਾਜਪਾ ਵੈਸੇ ਹੀ ਬੜਾ ਮੇਲ ਜਿਹਾ ਖਾਂਦੇ ਨੇ ਆਪਸ 'ਚ, ਫਿਰ ਇੱਕ ਘਰ 'ਚ ਵੀ ਉੱਪਰ ਥੱਲੇ ਰਹਿੰਦੇ ਨੇ।
ਤੁਸੀਂ
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਮੈਨੂੰ let me complete ਜੀ।
ਇੱਕ ਮਿੰਟ।
ਹੁਣ ਜਿਹੜਾ ਇਹਨਾਂ ਨੇ ਡਰਾਮਾ ਰਚਿਆ, ਉਹ ਇਹ ਰਚਿਆ, ਕੱਲ ਇਹਨਾਂ ਦਾ ਸੌਦਾ ਇਹ ਹੋਇਆ ਬੀਜੇਪੀ ਵਾਲਿਆਂ ਨਾਲ, ਕੇਂਦਰ ਸਰਕਾਰ ਨਾਲ, ਕਿ ਜੀ ਪਰਸੋਂ ਇਹਨਾਂ ਨੇ ਸਾਡੇ ਖਿਲਾਫ ਦਰਖਾਸਤ ਦਿੱਤੀ, ਸੈਂਟਰ ਸਰਕਾਰ ਕਹਿੰਦਾ ਕਿ ਇੰਨੀ ਛੇਤੀ ਸਾਈਬਰ ਕ੍ਰਾਈਮ 'ਚ FIR ਨਹੀਂ ਹੁੰਦੀ। ਉਹਨਾਂ ਨਾਲ ਸੌਦਾ ਇਹਨਾਂ ਦਾ ਇਹ ਹੋਇਆ ਵੀ ਤੁਸੀਂ ਕੱਲ ਨੂੰ ਮਤੇ ਦੀ ਸਪੋਰਟ ਨਹੀਂ ਕਰਨਾ, ਕੱਲਾ ਰੌਲਾ ਪਾਉਣਾ, ਬਾਹਰ ਜਾਣਾ ਤੇ ਅਸੀਂ ਤੁਹਾਡਾ ਪਰਚਾ ਖਿਲਾਫ ਕਰ ਦਿੰਦੇ ਆ। ਸਾਡੇ ਤੇ ਪਰਚਾ ਕਰਦਾ 36 ਕਰਾਓ ਪਰਚੇ ਅਜੇ, ਉਹ 36 ਕਰਾਓ ਪਰਚੇ ਅਜੇ, ਕੋਈ ਪਰਵਾਹ ਨਹੀਂ ਹੈਗੀ। ਇਹ ਕੱਲਾ ਇਹਨਾਂ ਦੀ ਆਪਟਿਕਸ ਚੱਲ ਰਹੀਆਂ ਨੇ ਜੀ, ਇਹ ਰਲੇ ਮਿਲੇ ਨੇ ਇਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।